ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਣ ਸੰਭਾਲੇਗਾ ਪੰਜਾਬ ਤੋਂ ਕਾਂਗਰਸ ਪਾਰਟੀ ਦੀ ਵਾਗਡੋਰ? ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਡਾ ਪੱਤਾ ਖੇਡਣ ਜਾ ਰਹੀ ਹੈ। ਰਾਜਾ ਵੜਿੰਗ ਦੀਆਂ ਕਾਫੀ ਲੰਮੇ ਸਮੇਂ ਤੋਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਕਿ ਰਾਜਾ ਵੜਿੰਗ ਐਜ਼ ਏ ਪ੍ਰਧਾਨ ਪੰਜਾਬ ਤੋਂ ਕਾਮਯਾਬ ਨਹੀਂ, ਕਿਉਂਕਿ ਪ੍ਰਧਾਨ ਦੀ ਕੋਈ ਗੱਲ ਹੀ ਨਹੀਂ ਮੰਨਦਾ। ਜੇਕਰ ਪ੍ਰਧਾਨ ਦਾ ਦਬਦਬਾ ਬਣਿਆ ਹੁੰਦਾ ਤਾਂ ਪ੍ਰਧਾਨ ਨੇ ਪਾਰਟੀ ਨੂੰ ਧੜੇਬਾਜ਼ੀ ਤੋਂ ਰੋਕ ਦੇਣਾ ਸੀ, ਕਿਉਂਕਿ ਧੜੇਬਾਜ਼ੀਆਂ ਦਾ ਦੌਰ ਹਾਲੇ ਵੀ ਕਾਂਗਰਸ ਪਾਰਟੀ ਦੇ ਵਿੱਚ ਜਾਰੀ ਹੈ। ਜਿੰਨੇ ਵੀ ਵੱਡੇ ਆਗੂ ਨੇ ਕਾਂਗਰਸ ਪਾਰਟੀ ਦੇ, ਉਹ ਇੱਕ ਸਟੇਜ ਉੱਤੇ ਨਹੀਂ ਵੇਖੇ ਜਾ ਸਕਦੇ। ਆਪਸ ਵਿੱਚ ਉਹਨਾਂ ਦੇ ਵਿਵਾਦ ਨੇ, ਸ਼ਬਦੀ ਹਮਲੇ ਇੱਕ ਦੂਸਰੇ ਉੱਤੇ ਵਾਰ-ਵਾਰ ਕੀਤੇ ਜਾਂਦੇ ਨੇ, ਇੱਕ ਦੂਜੇ ਦੀਆਂ ਖਾਮੀਆਂ ਜਾਂ ਕਹਿ ਸਕਦੇ ਹਾਂ ਕਮੀਆਂ ਗਿਣਵਾਈਆਂ ਜਾਂਦੀਆਂ ਨੇ। It means ਕਿ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਕਾਂਗਰਸ ਪਾਰਟੀ ਤੋਂ, ਉਹਨਾਂ ਦੇ ਕੋਲੋਂ ਵਾਗਡੋਰ ਸਹੀ ਤਰੀਕੇ ਦੇ ਨਾਲ ਸੰਭਾਲੀ ਨਹੀਂ ਜਾ ਰਹੀ। ਇਸ ਕਰਕੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਇੱਕ ਵੱਡਾ ਪੱਤਾ ਖੇਡਣ ਜਾ ਰਹੀ ਹੈ ਨਵੇਂ ਪ੍ਰਧਾਨ ਨੂੰ ਲੈ ਕੇ, ਅਤੇ ਉਹੀ ਪ੍ਰਧਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਇਹਦੇ ਵਿੱਚ ਇਹ ਵੀ ਗੱਲ ਕਲੀਅਰ ਹੋ ਚੁੱਕੀ ਹੈ, ਜਿਨ੍ਹਾਂ ਨੇ ਲੋਕ ਸਭਾ ਦੀਆਂ ਚੋਣਾਂ ਲੜੀਆਂ ਨੇ, ਉਹ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜਨਗੇ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ। ਯਾਨੀ ਕਿ ਜਿਹੜੇ ਪੰਜਾਬ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਸਾਂਸਦ ਨੇ, ਜਿਨ੍ਹਾਂ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਲੜੀਆਂ, ਜਿਸ ਤਰ੍ਹਾਂ ਇੱਕ ਕਾਨੂੰਨ, ਇੱਕ ਨਿਯਮ ਹਰਿਆਣਾ ਦੇ ਵਿੱਚ ਬਣਾਇਆ ਗਿਆ, ਜਿਹੜੇ ਸਾਂਸਦ ਨੇ ਉਹ ਵਿਧਾਇਕ ਦੀ ਚੋਣ ਨਹੀਂ ਲੜਨਗੇ, ਜਿਹੜੇ ਵਿਧਾਇਕ ਨੇ ਉਹ ਸੰਸਦ ਦੀ ਚੋਣ ਨਹੀਂ ਲੜਨਗੇ। It means ਕਿ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਇਹਨਾਂ ਦੇ ਸਾਰਿਆਂ ਦੇ ਪੱਤੇ ਜਿਹੜੇ ਨੇ ਕੱਟੇ ਗਏ ਨੇ। ਪ੍ਰਤਾਪ ਸਿੰਘ ਬਾਜਵਾ ਨੂੰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵਾਗਡੋਰ ਦੇ ਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਦਾ ਸਕਾ ਭਰਾ ਫਤਿਹ ਜੰਗ ਬਾਜਵਾ ਭਾਰਤੀ ਜਨਤਾ ਪਾਰਟੀ ਵਿੱਚ ਹੈ। Rahul Gandhi ਨੂੰ ਜੋ ਲੋਕ ਲੈਣ ਪੁੱਜੇ ਏਅਰਪੋਰਟ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਇੱਕ ਸੀ ਨਵਜੋਤ ਕੌਰ ਸਿੱਧੂ, ਯਾਨੀ ਕਿ ਧਰਮ ਪਤਨੀ ਆਫ ਨਵਜੋਤ ਸਿੰਘ ਸਿੱਧੂ, ਜਿਹੜੇ ਕਹਿੰਦੇ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਖਤਮ ਹੋ ਗਈ ਹੈ, ਨਵਜੋਤ ਸਿੰਘ ਸਿੱਧੂ ਸਿਆਸਤ ਨੂੰ ਅਲਵਿਦਾ ਕਹਿ ਚੁੱਕੇ ਨੇ, ਨਵਜੋਤ ਸਿੰਘ ਸਿੱਧੂ ਆਪਣੀ ਸਿਆਸੀ ਪਾਰੀ ਦੁਬਾਰਾ ਸ਼ੁਰੂ ਨਹੀਂ ਕਰਨਗੇ। ਲੇਕਿਨ ਉਧਰ ਵੱਖ-ਵੱਖ ਚੈਨਲਾਂ ਵੱਲੋਂ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Navjot Singh Sidhu ਦੀਆਂ ਲਗਾਤਾਰ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਅੰਦਰੂਨੀ ਅੰਦਰ ਖਾਤੇ ਮੀਟਿੰਗਾਂ ਚੱਲ ਰਹੀਆਂ ਨੇ। Rahul Gandhi ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਨੇ। ਸਮੇਂ ਦੇ ਵਿੱਚੋਂ ਸਮਾਂ ਕੱਢ ਕੇ Rahul Gandhi ਵੱਲੋਂ ਸ਼ਮੂਲੀਅਤ ਕੀਤੀ ਗਈ। ਖਾਸ ਕਰਕੇ ਹੁਸ਼ਿਆਰਪੁਰ, ਪਠਾਨਕੋਟ ਅਤੇ ਗੁਰਦਾਸਪੁਰ ਹੜ੍ਹ ਪ੍ਰਭਾਵਿਤ ਹਲਕਿਆਂ ਦਾ ਦੌਰਾ ਕੀਤਾ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਇਹ ਸਮਾਂ ਹੈ ਪੰਜਾਬ ਦੇ ਵਿੱਚ ਜਿੰਨੇ ਵੀ Congress ਪਾਰਟੀ ਦੇ ਵੱਡੇ ਆਗੂ ਨੇ ਸੇਵਾ ਕਰਨ ਦਾ, ਸੇਵਾ ਦੇ ਵਿੱਚ ਲੱਗ ਜਾਓ, ਸੇਵਾ ਦੇ ਵਿੱਚ ਬਿਜ਼ੀ ਹੋ ਜਾਵੋ। ਲੋਕ ਤੁਹਾਨੂੰ 2027 ਦੀਆਂ ਚੋਣਾਂ ਦੇ ਵਿੱਚ ਉਲਾਂਭਾ ਨਾ ਦੇਣ ਕਿ ਜਿਨ੍ਹਾਂ ਨੂੰ Congress ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਹਨਾਂ ਨੇ ਤਾਂ ਪੰਜਾਬ ਦੇ ਹੜ੍ਹ ਪੀੜਤ ਹਲਕਿਆਂ ਦੇ ਲੋਕਾਂ ਦੀ ਬਾਂਹ ਨਹੀਂ ਫੜੀ। ਨਵਜੋਤ ਕੌਰ ਸਿੱਧੂ ਵੱਲੋਂ ਵੀ ਸਵਾਗਤ ਕੀਤਾ ਗਿਆ। Navjot ਕੌਰ ਸਿੱਧੂ ਵੱਲੋਂ ਗੱਲਬਾਤ ਵੀ ਕੀਤੀ ਗਈ Rahul Gandhi ਦੇ ਨਾਲ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜ ਪਈ ਹੈ, ਜਿਹੜੇ ਕਹਿੰਦੇ ਸੀ ਕਿ Navjot Singh Sidhu ਦੀ ਸਿਆਸਤ ਖਤਮ, Navjot Singh Sidhu ਸਿਆਸੀ ਕੈਰੀਅਰ ਨੂੰ ਅਲਵਿਦਾ ਕਹਿ ਗਏ ਨੇ। ਪੰਜਾਬੀਓ, Navjot Singh Sidhu ਫਿਰ ਦੁਬਾਰਾ ਆਪਣੀ ਸਿਆਸੀ ਪਾਰੀ ਸ਼ੁਰੂ ਕਰਨ ਜਾ ਰਹੇ ਨੇ ਸਿਆਸਤ ਵਿੱਚ, ਉਹ ਵੀ Congress ਪਾਰਟੀ ਵਿੱਚ। ਹਾਲਾਂਕਿ Congress ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਭਾਵੇਂ ਉਹਨਾਂ ਦੀ ਨਾਰਾਜ਼ਗੀ ਸੀ Congress ਪਾਰਟੀ ਦੀ ਹਾਈ ਕਮਾਂਡ ਨਾਲ। ਇਸ ਦੇ ਬਾਵਜੂਦ ਜਦੋਂ ਨਵਜੋਤ ਕੌਰ ਸਿੱਧੂ ਜੇਰੇ ਇਲਾਜ ਦੇ ਲਈ, ਕਿਉਂਕਿ ਉਹਨਾਂ ਨੂੰ ਕੈਂਸਰ ਸੀ, ਹਸਪੀਟਲ ਦੇ ਵਿੱਚ ਐਡਮਿਟ ਹੋਏ, ਤਾਂ ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਅਤੇ Rahul Gandhi ਵੱਲੋਂ ਵਿਸ਼ੇਸ਼ ਤੌਰ ਤੇ ਨਵਜੋਤ ਕੌਰ ਸਿੱਧੂ ਦਾ ਹਾਲ ਚਾਲ ਜਾਣਿਆ ਗਿਆ, ਮੁਲਾਕਾਤ ਕੀਤੀ ਗਈ ਨਵਜੋਤ ਸਿੰਘ ਸਿੱਧੂ ਦੇ ਨਾਲ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਅਹਿਮ ਭੂਮਿਕਾ ਨਹੀਂ Congress ਪਾਰਟੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਦੇ ਬਾਵਜੂਦ ਵੀ ਗਾਂਧੀ ਪਰਿਵਾਰ ਲਗਾਤਾਰ Navjot Singh Sidhu ਦੇ ਟੱਚ ਵਿੱਚ ਬਣਿਆ ਰਿਹਾ, ਕਿਉਂਕਿ Rahul Gandhi ਸਿਆਸਤ ਸਿੱਖ ਗਏ ਨੇ, ਸੋਨੀਆ ਗਾਂਧੀ ਵੀ, ਤੇ ਉਹਨਾਂ ਨੂੰ ਪਤਾ ਹੈ ਕਿ ਮੌਕੇ ਤੇ ਚੌਕਾ ਕਿਵੇਂ ਮਾਰਨਾ ਹੈ। ਨਾਰਾਜ਼ਗੀ ਕਿਉਂ ਸੀ? ਕਿਉਂਕਿ ਚਰਨਜੀਤ ਸਿੰਘ ਚੰਨੀ ਦੀ ਜਗ੍ਹਾ ਤੇ Navjot Singh Sidhu ਨੂੰ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਾਇਆ ਗਿਆ 111 ਦਿਨਾਂ ਵਾਸਤੇ। ਲੇਕਿਨ ਉਹ ਸਾਰੀਆਂ ਨਾਰਾਜ਼ਗੀਆਂ ਕਹਿੰਦੇ ਨੇ ਅੰਦਰ ਖਾਤੇ ਦੂਰ ਹੋ ਚੁੱਕੀਆਂ ਨੇ, ਕਿਉਂਕਿ ਰਾਜਾ ਵੜਿੰਗ ਦੇ ਕੋਲੋਂ ਸਹੀ ਤਰੀਕੇ ਦੇ ਨਾਲ ਪਾਰਟੀ ਦੀ ਵਾਗਡੋਰ ਨਹੀਂ ਸੰਭਾਲੀ ਜਾ ਰਹੀ। ਜੇਕਰ ਸੰਭਾਲੀ ਜਾਂਦੀ ਤਾਂ ਇੰਨਾ Congress ਪਾਰਟੀ ਦੇ ਵਿੱਚ ਖਿਲਾਰਾ ਨਹੀਂ ਪੈਣਾ ਸੀ, ਧੜੇਬੰਦੀਆਂ, ਗਰੁੱਪਿਜ਼ਮ ਜਿਹੜਾ ਹੈ ਨਹੀਂ ਬਣਨਾ ਸੀ। ਇਸ ਕਰਕੇ Navjot Singh Sidhu ਹੀ।